ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਦੇ ਉੱਪਰ ਜੀ। ਪਹਿਲਾਂ ਤਾਂ ਮਾਫ ਕਰੋ ਕਿ ਮੱਕੀ ਦੇ ਉੱਪਰ ਇਸ ਵਾਰ ਜ਼ਿਆਦਾ ਵੀਡੀਓ ਨਹੀਂ ਪੈ ਚੁੱਕੀਆਂ ਤੇ ਮੈਂ ਕਿਸੇ ਰੁਝਾਨ ਦੇ ਵਿੱਚ ਫਸੇ ਹੋਏ ਸੀਗੇ ਤੇ ਉਹਦਾ ਕਾਰਨ ਹੀ ਥੋੜ੍ਹਾ ਜਿਹਾ ਕੰਮ ਇਸ ਵਾਰ ਨਹੀਂ ਟਾਈਮ ਲੱਗਿਆ। ਤੇ ਹੁਣ ਜਿਹੜੀ ਤੁਹਾਨੂੰ ਅੱਜ ਮੱਕੀ ਆਪਾਂ ਬੀਜੀ ਸੀਗੀ 23 ਅਪ੍ਰੈਲ ਨੂੰ X92, ਇਸ ਵਾਰ ਦੋ ਵੈਰਾਈਟੀਆਂ ਬੀਜੀਆਂ ਸੀ ਆਪਾਂ, X92 ਬੀਜੀ ਸੀ ਤੇ ਇੱਕ ਟਰਾਇਲ ਦੇ ਲਈ 30 33 ਬੀਜੀ ਸੀ, ਇੱਕ ਕਿੱਲਾ। ਤੇ ਆਹ X92 ਦੇ ਆਪਣੇ ਹੈਗੇ ਯਾਨੀ ਕਿ 2 ਕਿੱਲੇ। ਤੇ X92 ਤੁਸੀਂ ਦੇਖ ਸਕਦੇ ਹੋ ਕਿ ਬਹੁਤ ਯਾਨੀ ਕਿ ਆਪਾਂ ਨੂੰ ਇਹ ਮੱਕੀ ਪੂਰੀ ਫਿੱਟ ਆ। ਇਹ ਲਗਭਗ ਹੁਣ 65 66 ਦਿਨ ਦੀ ਹੋ ਚੁੱਕੀ ਆ ਤੇ ਇਹਨੇ ਆਪਦੇ ਟਾਈਮ ਤੇ ਯਾਨੀ ਕਿ 60 ਦਿਨ ਤੋਂ ਘੱਟ ਹੀ ਛੱਲੀ ਚੱਕਣੀ ਸ਼ੁਰੂ ਕਰਤੀ। ਤੇ ਗੰਢਾਂ ਦੇਖ ਲਓ ਤੁਸੀਂ ਤੇ ਹਾਈਟ ਤੁਸੀਂ ਦੇਖ ਸਕਦੇ ਹੋ ਮੱਕੀ ਦੀ, ਤਕਰੀਬਨ ਤਕਰੀਬਨ 9-10 ਫੁੱਟ ਹਾਈਟ ਆ, 10 ਫੁੱਟ ਦੇ ਨੇੜੇ ਹੀ ਹਾਈਟ ਹੋਊਗੀ। ਤੇ ਯਾਨੀ ਆਪਾਂ ਨੂੰ ਇਸ ਮੱਕੀ ਦਾ ਕਰੈਕਟਰ ਪੂਰਾ ਫਿੱਟ ਆ। ਛੱਲੀਆਂ ਵੀ ਤੁਸੀਂ ਦੇਖ ਸਕਦੇ ਹੋ ਦੋ ਦੋ ਲੱਗੀਆਂ ਹੋਈਆਂ ਨੇ, ਹਾਲਾਂਕਿ ਪੂਰੀ ਕਾਮਯਾਬ ਇੱਕ ਹੀ ਹੋਣੀ ਹੁੰਦੀ ਆ, ਪਰ ਵਜਨ ਦੇ ਲਈ ਤਾਂ ਫਾਇਦਾ ਹੀ ਆ ਜਿੰਨੀਆਂ ਵੀ ਛੱਲੀਆਂ ਲੱਗਣ। ਤੇ ਦੇਖ ਸਕਦੇ ਹੋ ਤਕਰੀਬਨ ਤਕਰੀਬਨ ਇਹ 18 ਤੋਂ 20 ਜੁਲਾਈ ਦੇ ਵਿੱਚ ਵਿੱਚ ਅਚਾਰ ਦੇ ਲਈ ਰੈਡੀ ਹੋ ਜਾਊਗੀ। ਤੇ ਇਹਦੇ ਲਈ ਆਪਾਂ ਕੋਈ ਬਾਹਲਾ ਕੁਛ ਨਹੀਂ ਕੀਤਾ ਗਾ। ਜੇ ਤੁਸੀਂ ਕਹੋ ਵੀ ਕੋਈ ਮੈਂ ਬਾਹਲੀਆਂ ਸਪਰੇਆਂ ਕੀਤੀਆਂ ਜਾਂ ਉਵੇਂ ਕੀਤਾ, ਇਹ 'ਤੇ ਬਸ DAP ਡੇਢ ਗੱਟਾ DAP ਪਾਇਆ ਸੀ, 3 ਗੱਟੇ ਯੂਰੀਏ ਦੇ ਪਾਏ ਨੇ ਤੇ ਦੋ ਸਪਰੇਆਂ ਹਿਊਮਿਕ ਐਸਿਡ ਦੀਆਂ ਤੇ ਫਲੂਵਿਕ ਐਸਿਡ ਜਿਹੜਾ ਐਫਕੋ ਦਾ ਆਉਂਦਾ ਵਾ ਕਾਲਾ ਜਿਹਾ ਲੀਟਰ, ਉਹਦੀਆਂ ਕੀਤੀਆਂ ਨੇ ਤੇ ਦੋ ਸੁੰਡੀ ਵਾਲੀਆਂ ਸਪਰੇਆਂ। ਕਈ ਵੀਰ ਕਹਿੰਦੇ ਨੇ ਕਿ ਸੁੰਡੀ ਨਹੀਂ ਮਰਦੀ ਜੀ, ਇਹ ਫਲਾਨੀ ਢੋਲੀ ਨਾ ਕਰੋ, ਹੱਥ ਵਾਲੀ ਨੋਜ਼ਲ ਨਾ ਕਰੋ, ਗੋਭ 'ਚ ਪੈਣੀ ਚਾਹੀਦੀ ਆ। ਤੇ ਆਪਣੇ 3 ਸਾਲ ਹੋ ਗਏ ਬਈ, ਆਪਾਂ ਨੂੰ ਤਾਂ ਕੋਈ ਐਡੀ ਪਰੇਸ਼ਾਨੀ ਲੱਗੀ ਨਹੀਂ ਵੀ ਸੁੰਡੀ ਨਹੀਂ ਮਰਦੀ ਗੀ। ਜੇ ਤੁਸੀਂ ਚੰਗੀਆਂ ਦਵਾਈਆਂ ਪਾਓਗੇ ਤਾਂ ਸੁੰਡੀ ਮਰ ਜਾਂਦੀ ਆ। ਤੇ ਪਾਣੀ ਵੀ ਮੈਂ ਤਾਂ ਉਹਦੇ ਕਣੂ 5-5 ਢੋਲੀਆਂ ਕਿੱਲੇ ਦੀਆਂ ਪਾਈਆਂ ਨੇ ਬਸ, 125 ਲੀਟਰ। ਤੇ ਤੁਹਾਡੇ ਸਾਹਮਣੇ ਆ, ਦਿਖਾ ਦਿਓ ਇਹਨੂੰ ਕਿਤੇ ਸੁੰਡੀ ਹੋਵੇ, ਕੋਈ ਬਿਮਾਰੀ ਹੋਵੇ ਮੱਕੀ ਨੂੰ। ਯਾਨੀ ਕਿ ਆਪਣੇ ਕੁਦਰਤੀ ਮੱਕੀ ਦਾ ਇਹ ਹੁੰਦਾ ਵੀ ਵਾਹਣਾਂ ਦੇ ਹਿਸਾਬ ਨਾਲ ਉਹਨਾਂ ਨਾਲ ਆਪਣੇ ਫੁੱਲ ਟਾਕਰ ਵਾਹਣ ਨੇ ਤੇ ਕਾਲੀ ਮਿੱਟੀ ਹੈ ਤੇ ਇੱਥੇ ਕੁਝ ਵੀ ਬੀਜ ਲਓ, ਕੁਝ ਵੀ ਹਰਾ ਹੋ ਜਾਂਦਾ ਤੇ ਜਿਹੜੀ ਮਰਜ਼ੀ ਫਸਲ ਬੀਜ ਲਓ, ਯਾਨੀ ਇਹਨਾਂ ਵਾਹਣਾਂ ਦਾ ਝਾੜ ਟੌਪ ਹੀ ਰਹਿਣਾ ਹੁੰਦਾ ਵਾ। ਤੇ ਇੱਧਰ ਤੁਹਾਨੂੰ 30 33 ਮੱਕੀ ਜਿਹੜੀ ਮੈਂ ਦਿਖਾਉਂਦਾ ਵਾਂ, ਪਰ ਇਹ ਮੈਨੂੰ ਕੋਈ ਬਾਹਲੀ ਫਿੱਟ ਨਹੀਂ ਲੱਗੀ ਕਿਉਂਕਿ ਇਹ ਟਾਈਮ ਬਾਹਲਾ ਜ਼ਿਆਦਾ ਲੈ ਰਹੀ, ਇੱਕੋ ਦਿਨ ਦੀ ਬੀਜੀ ਹੋਈ ਆ ਤੇ ਇਹਨੂੰ ਹਜੇ ਛੱਲੀ ਹਜੇ ਗੰਢਾਂ ਹੀ ਬਣੀਆਂ ਨੇ ਤੇ ਲੱਗਣੀ ਸ਼ੁਰੂ ਨਹੀਂ ਹੋਈ, ਯਾਨੀ ਹਾਈਟ ਤਾਂ ਬਹੁਤ ਜ਼ਿਆਦਾ ਆ ਇਹਨੂੰ। ਤੇ ਇਹ ਮੇਰੇ ਹਿਸਾਬ ਨਾਲ ਵੀ ਥੋੜ੍ਹਾ ਜ਼ਿਆਦਾ ਟਾਈਮ ਲੈਣ ਵਾਲੀ ਵੈਰਾਈਟੀ ਆ 30 33। ਬਾਕੀ ਲੱਗ ਜੂ ਆਉਣ ਵਾਲੇ ਟਾਈਮ 'ਚ ਪਤਾ ਛੱਲੀ ਦਾ ਵੀ ਕਿਵੇਂ ਬਣੀ ਕਿਵੇਂ ਨਹੀਂ। ਤੇ ਇਹੀ ਕੁਛ ਆਪਾਂ ਮੱਕੀ 'ਤੇ ਕੀਤਾ। ਜੇ ਤੁਹਾਨੂੰ ਲੱਗਦਾ ਕੋਈ ਬਾਹਲਾ ਖਰਚਾ ਕਰਕੇ ਤੁਸੀਂ ਬਾਹਲਾ ਕੁਛ ਕਰ ਲਓਗੇ ਤਾਂ ਮੈਨੂੰ ਨਹੀਂ ਲੱਗਦਾ। ਤੇ ਹਾਂ, ਦੇਖ ਸਕਦੇ ਹੋ ਤੁਸੀਂ ਜਿਹੜੀ ਆਪਾਂ ਸਭ ਤੋਂ ਜ਼ਰੂਰੀ ਗੱਲ ਆ ਜਿਹੜੀ ਉਹ ਦੱਸਣੀ ਵੀ ਝਿਰੀਆਂ, ਜਿਹਦੀ ਮੱਕੀ ਤਿਆਰ ਹੋ ਚੱਲੀ ਝਿਰੀਆਂ ਮਾਰ ਲਓ ਪਹਿਲਾਂ ਹੀ, ਜੇ ਲੇਬਰ ਤੋਂ ਬਚਣਾ ਤੁਸੀਂ, ਮਗਰੋਂ ਬਹੁਤ ਔਖਾ ਹੁੰਦਾ, ਭੱਜ ਭਜਾਈ ਜਾਂਦਾ। ਆਪਣੇ ਤਾਂ ਦੇਖ ਸਕਦੇ ਹੋ ਤੁਸੀਂ ਬਿਲਕੁਲ ਝਿਰੀਆਂ ਦਾ ਕੰਮ ਅੱਜ ਖਤਮ ਕਰਤਾ।
ਝਿਰੀ ਮਾਰਤੀ ਸਾਰੇ, ਵਿਚਾਲੇ ਵੀ ਮਾਰਤੀ, ਸਿਰ ਮੱਥੇ ਵੱਢ ਲਏ, ਨਾਲੇ ਪੱਠਿਆਂ ਦੀ ਟੋਟ ਨਿਕਲ ਜਾਂਦੀ ਆ, ਚਲੋ ਨਾਲੇ ਕੰਮ ਨਿਬੜ ਜਾਂਦਾ। ਤੇ ਆਪਾਂ ਝਿਰੀਆਂ ਮਾਰਨੇ ਹੁੰਦੇ ਨੇ, ਉਸ ਹਿਸਾਬ ਨਾਲ ਪਹਿਲਾਂ ਹੀ ਅੱਧਾ ਕਿੱਲਾ ਵੱਧ ਬੀਜ ਲੈਂਦੇ ਆ, ਕਿਉਂਕਿ ਕਿੱਲੇ ਦੇ ਵਿੱਚੋਂ ਕਨਾਲ ਕਨਾਲ ਥਾਂ ਚਾਰਿਆ ਜਾਂਦਾ ਵਾ। ਤੇ ਮੱਕੀ ਤੁਸੀਂ X92 Lima grain ਦੀ ਯਾਨੀ ਟੌਪ ਆ, ਆਪਣੇ ਲਈ ਫਿੱਟ ਆ ਇਹ ਆਪਾਂ ਨੂੰ ਪੂਰੀ, ਯਾਨੀ ਆਪਾਂ ਨੂੰ ਤੀਜਾ ਸਾਲ ਹੀ ਹੋ ਗਿਆ। ਜਿਹੜੇ ਵੀਰ ਪੁਰਾਣੇ ਜੁੜੇ ਨੇ ਉਹਨਾਂ ਨੂੰ ਤਾਂ ਪਤਾ ਵਾ। ਤੇ ਯਾਨੀ ਟੌਪ ਆ। ਜਿਹੜਾ ਇਹਦਾ ਹਾਈਟ ਆ, ਇਹਦਾ ਕਰੈਕਟਰ ਆ, ਤੁਸੀਂ ਆਹ ਦੇਖ ਲਓ ਵੀ ਐਨ ਬਾਟਾਂ ਦੇ ਨਾਲ ਤੇ ਛੱਲੀਆਂ ਨਾਲ ਲੱਦੀ ਪਈ ਆ। ਤੇ ਅੱਜ ਤੋਂ 15-18 ਦਿਨਾਂ ਨੂੰ ਇਹਨੇ ਸਾਈਲੇਜ ਲਈ ਹੋ ਜਾਣਾ ਪੂਰੀ ਰੈਡੀ। ਤੇ ਇੱਕ ਪਾਣੀ ਇਹਨੂੰ ਲਾ ਦਿਆਂਗੇ ਹੁਣ ਹੋਰ, ਇੱਕ ਲਾਇਆ ਵਾ, ਬਾਰਿਸ਼ ਪਈ ਸੀ ਕੁਛ ਕੁ, ਤੇ ਆਹ ਝਿਰੀ ਮਾਰੀ ਹੋਈ ਆ, ਲੀਹਾਂ 'ਚ ਪਾਣੀ ਖੜਾ ਵਾ, ਕੱਲ ਪਾਣੀ ਲੱਗਿਆ ਸੀ ਤੇ ਵਿੱਚ ਦੀ ਟਰੈਕਟਰ। ਤੇ ਯਾਨੀ ਇਹ ਮੱਕੀ ਵਧੀਆ ਵਾ, ਵਧੀਆ ਦਾਣਾ ਵੀ ਚੱਕਦੀ ਆ, ਸਾਰਾ ਕੁਝ ਵਧੀਆ ਇਹਦੇ 'ਚ, ਟੋਟਲ ਸਭ ਕੁਝ ਠੀਕ ਆ। ਜਿਵੇਂ ਅੱਡ ਪਾਇਨੀਅਰ ਦੀਆਂ ਮੱਕੀਆਂ ਆਉਂਦੀਆਂ ਨੇ, ਮਹਿੰਗੀਆਂ ਮੱਕੀਆਂ ਆਉਂਦੀਆਂ ਨੇ, ਉਹਨਾਂ ਨੂੰ ਗੁੱਟ ਤੋਂ ਫੜਦੀ ਆ ਇਹ। 1844 ਹੋ ਗਈ ਜਾਂ 3396 ਹੋ ਗਈ ਪਾਇਨੀਅਰ ਦੀਆਂ, ਹੋਰ ਵੀ ਨਾਮੀ ਮੱਕੀਆਂ, ਤੇ ਜਾਣੀ ਉਹਨਾਂ ਨੂੰ ਗੁੱਟ ਤੋਂ ਫੜਦੀ ਆ ਮੱਕੀ। ਇਹ ਸਸਤੀ ਵੀ ਆ ਤੇ ਕੁਆਲਿਟੀ ਵੀ ਆ, ਇਹ ਨਹੀਂ ਵੀ ਕਿ ਸਸਤੀ ਆ ਤੇ ਉਹੀ ਆ। ਤੇ ਮੱਕੀ 'ਚ ਕੁਆਲਿਟੀ ਵੀ ਤੁਸੀਂ ਛੱਲੀ ਦੇਖ ਸਕਦੇ ਹੋ ਲੱਗੀ ਹੋਈ, ਯਾਨੀ ਪੂਰੀ ਸਿਖਰ ਆ, ਟੌਪ ਆ। ਜਿਹੜੀ ਝਿਰੀ ਮਾਰਨ ਲਈ ਆ, ਕਿੱਲੇ ਦਾ ਅੱਧ ਗਿਣ ਲਓ, ਸਾਰੇ ਬੈੱਡ ਗਿਣ ਕੇ ਉਹਦੇ ਅੱਧ ਚੋਂ ਇੱਕ ਬੈੱਡ ਪੂਰਾ ਸਾਬਤ ਆ ਤੇ ਇੱਕ ਇੱਕ ਸਾਈਡਾਂ ਵਾਲਾ ਵੱਢ ਲਓ ਉਹਨੂੰ, ਤੇ ਤੁਹਾਡਾ ਝਿਰੀ ਲਈ ਕੰਮ ਰੈਡੀ ਹੋ ਜਾਊਗਾ। ਤੇ ਜਾਣੀ ਜੇ ਕਿਸੇ ਵੀਰ ਭਰਾ ਨੇ ਕੋਈ ਜਾਣਕਾਰੀ ਹੋਰ ਪੁੱਛਣੀ ਹੋਵੇ ਤਾਂ ਆਪਣੇ ਤੋਂ ਪੁੱਛ ਸਕਦਾ। ਹੁਣ ਤੁਹਾਨੂੰ ਲਗਾਤਾਰ ਇਹ ਮੱਕੀ ਦਿਖਾਉਂਦੇ ਰਹਾਂਗੇ ਕਿਵੇਂ ਆ ਕਿਵੇਂ ਨਹੀਂ ਐਂਡ ਤੱਕ। ਤੇ ਬਾਕੀ ਹਾਈਟ ਦੇਖੋ ਤੁਸੀਂ, ਜਦੋਂ ਤੁਸੀਂ ਕੋਈ ਵੀ ਚੀਜ਼ ਤੇ ਮਿਹਨਤ ਕਰਦੇ ਹੋ ਤੁਹਾਡਾ ਮਨ ਲੱਗਦਾ ਵਾ। ਤੇ ਆ ਮੱਕੀ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਸਿਖਰ ਆ, ਇਦੂੰ ਤਾਂ ਮੈਨੂੰ ਲੱਗਦਾ ਨਹੀਂ ਕੋਈ ਭਾਰੀ ਚੀਜ਼ ਉਹ ਅੰਤ ਹੋਊਗਾ, ਯਾਨੀ ਟੌਪ ਆ ਪੂਰੀ ਮੱਕੀ। ਤੇ ਤਿੰਨ ਗੱਟੇ ਯੂਰੀਆ, ਦੋ ਸਪਰੇਅ, ਇੱਕ ਐਂਪਲੀਗੋ ਕੀਤੀ, ਇੱਕ ਕੋਰਾਜਨ ਕੀਤੀ, ਕੋਈ ਖਾਸ ਨਹੀਂ ਕੀਤੀ। ਤੇ ਕੱਖਾਂ ਵਾਲੀ ਸਪਰੇਅ ਕੀਤੀ ਸੀਗੀ ਕ੍ਰਿਸਟਲ ਕੰਪਨੀ ਦੀ, ਉਹ ਮੈਂ ਵੈਸੇ ਹੀ ਬਾਈ ਨੇਮ ਕਹਿੰਦਾ ਲੋਟਸ ਵਾਲਾ ਸਾਲਟ ਸੀ, ਪਰ ਉਹਨੇ ਰਿਜ਼ਲਟ ਨਹੀਂ ਦਿੱਤਾ, ਨਹੀਂ ਦਿੱਤਾ ਤਾਂ ਨਹੀਂ ਦਿੱਤਾ। ਕੱਖ ਮਰੇ ਆ ਪਰ ਓਨੇ ਨਹੀਂ ਮਰੇਗੇ ਜਿਵੇਂ ਲੋਟਸ ਮਾਰਦੀ ਆ। ਤੇ ਦੇਖ ਸਕਦੇ ਹੋ ਤੁਸੀਂ, ਜੇ ਕਿਸੇ ਵੀਰ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਮੈਨੂੰ ਕਾਲ ਕਰ ਸਕਦਾ ਜਾਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰ ਸਕਦਾ, ਮੈਸੇਜ ਛੱਡ ਸਕਦਾ। ਤੇ ਦੇਖੋ ਮੱਕੀ, ਵੀਡੀਓ ਸ਼ੇਅਰ ਐਂਡ ਸਪੋਰਟ ਦੱਬ ਕੇ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਜੁੜੇ ਰਹੋ ਨਵੀਆਂ ਵੀਡੀਓ ਦੇਖਣ ਲਈ, ਤੇ ਜਲਦ ਇੱਕ ਵੀਡੀਓ ਹੋਰ ਲੈ ਕੇ ਆ ਰਹੇ ਹਾਂ। ਤੇ ਜਿਉਂਦੇ ਵਸਦੇ ਰਹੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।